ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਦਾ talent ਜੋ ਕਿ ਗਰੀਬੀ ਦੇ ਹੇਠ ਦੱਬ ਕੇ ਰਹਿ ਜਾਂਦਾ ਹੈ, ਕਿ ਉਹ ਗਰੀਬੀ ਉਸ talent ਨੂੰ ਅੱਗੇ ਨਹੀਂ ਆਉਣ ਦਿੰਦੀ, ਕਿ ਕੁਝ ਮਜਬੂਰੀਆਂ ਦੇ ਕਾਰਨ ਕੁਝ ਲੋਕ ਜੋ ਕਿ ਹੈ ਵਾਂਝੇ ਰਹਿ ਜਾਂਦੇ ਹਨ। ਕਿ ਦੋਸਤੋ, ਤੁਹਾਡੇ ਅੱਗੇ ਇੱਕ ਇੱਕ ਇਹੋ ਜਿਹਾ ਇਨਸਾਨ ਲੈ ਕੇ ਆ ਰਹੇ ਹਾਂ ਕਿ ਜੋ ਇਨਸਾਨ ਦੀ ਆਵਾਜ਼ ਬਹੁਤ ਹੀ ਬਾਕਮਾਲ ਦੀ ਹੈ, ਕਿ ਜੋ ਇਨਸਾਨ ਇੱਕ SECORTY ਗਾਰਡ ਦਾ ਕੰਮ ਕਰਦਾ ਹੈ ਤੇ ਉਸ ਦਾ ਗਾਣੇ ਜੋ ਕਿ ਹੈ ਆਵਾਜ਼ ਵਿੱਚ ਇੰਨਾ ਵਧੀਆ ਦਮ ਹੈ ਕਿ ਤੁਸੀਂ ਵੀ ਵੀਡੀਓ ਦੇਖ ਕੇ ਹੋ ਜਾਓਗੇ ਹੈਰਾਨ। ਕਿ ਦੋਸਤੋ, ਤੁਸੀਂ ਅੱਗੇ ਇੱਕ ਵਾਰ ਉਹ ਵੀਡੀਓ ਕਲਿੱਪ ਜ਼ਰੂਰ ਦੇਖਿਓ ਕਿ ਕਿੰਨੀ ਬਾਕਮਾਲ ਦੀ ਆਵਾਜ਼ ਦਾ ਮਾਲਕ ਹੈ ਵੀਰ। ਬਾਕੀ ਦੋਸਤੋ, ਇਸ ਵੀਰ ਦੇ ਲਈ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।
सांसों की माला पे, सांसों की माला पे, सांसों की माला पे, सांसों की माला पे, सांसों की माला पे सिमरूं मैं पी का नाम, सिमरूं मैं पी का नाम। प्रेम की माला जपते जपते आप हुई मैं था, सांसों की माला पे सिमरूं मैं पी का नाम, सांसों की माला पे, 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 सांसों की माला पे सिमरूं मैं, सिमरूं मैं, सिमरूं मैं पी का नाम, सिमरूं मैं पी का नाम। ਹੋ ਲੰਘਦੇ ਆ ਰਸ਼ੀਆ ਦੀ ਰਾਣੀ ਪਈ ਆ ਖੱਬੀ ਸੀਟ ਤੇ ਆ, ਉਹ ਗੈਂਗਾ ਗੁੰਗਾ ਵਾਲੇ ਪਾਸੇ ਹੋ ਹੋ ਲੰਘਦੇ ਆ, ਰਸ਼ੀਆ ਦੀ ਰਾਣੀ ਪਈ ਆ ਖੱਬੀ ਸੀਟ ਤੇ ਆ। ਉਹ ਮੂਸੇ ਵਾਲਾ ਜਿਹਦੇ ਵਿੱਚੋਂ ਰਾਈਟ ਕਰਦਾ, ਭੱਜਦਾ ਟਪਾ ਕੇ ਉੱਚੀ ਉੱਚੀ ਪੀੜ ਤੇ ਆ। ਕਹਿੰਦੀ ਕਿਵੇਂ ਤੈਨੂੰ ਕੋਈ ਟੱਚ ਕਰ ਜਾਊ, ਉਹ ਕਹਿੰਦੀ ਕਿਵੇਂ ਤੈਨੂੰ ਕੋਈ ਟੱਚ ਕਰ ਜਾਊ, ਛੋਣ ਦੇ ਛਰਾਟੇ ਵਾਂਗੂ ਵਰੂਗੀ ਗੋਲੀ। ਉਹ ਗੱਡੀ ਮੇਰੀ ਚੱਲਦੀ ਆ ਹੌਲੀ ਹੌਲੀ ਤੇ ਕੁੜੀਆਂ ਦਾ ਝੁੰਡ ਪਾਵੇ ਕਾਂ ਰੌਲੀ ਹਾਏ। तो बैठने के लिए सबसे अच्छी जगह है मैखाना, चल मेरे दिल खुला है मैखाना, मैखाना चल मेरे दिल खुला है मैखाना। खत है शायद किसी शराबी का, खत है शायद किसी शराबी का, खत के ऊपर लिखा है मैं खाना, चल मेरे दिल खुला है मैं खाना, मैं खाना चल मेरे दिल खुला है मैं।
ਇਹਦਾ ਮੈਨੂੰ ਮਾਣ ਹੈ ਬਹੁਤ ਜ਼ਿਆਦਾ।